ਝਾਜਾ ਗਾਉਂ ਦੀ ਸੈਰ ਕਰਾਉਣੀ, ਝਾਜਾ ਪਿੰਡ ਦੀ। ਇਹਨਾਂ ਦੀ ਜਿਹੜੇ ਪਿੰਡ 'ਚ ਲੋਕ ਰਹਿੰਦੇ ਨੇ, ਉਹਨਾਂ ਦੀ ਲਾਈਫ ਦਿਖਾਈਏ, ਕਿੰਨਾ ਸਟਰਗਲ ਕਰਦੇ ਨੇ, ਕਿੱਦਾਂ ਰਹਿੰਦੇ ਨੇ।
ਹੂੰ
ਤੇ ਤਾਂ ਵੀ ਵੇਲਾ ਖੁਸ਼ ਰਹਿੰਦੇ ਹਨਾ, ਖੁਸ਼ ਦਿਲ ਆ ਇਹ, ਕਿੰਨਾ ਵਧੀਆ ਬੁਲਾਉਂਦੇ ਆਪਾਂ ਨੂੰ ਆਉਂਦਿਆਂ ਨੂੰ।
ਹਾਂ ਮਾਮਾ, ਜ਼ਰੂਰੀ ਨਹੀਂ ਕਿ ਖੁਸ਼ੀ ਸਿਰਫ ਪੈਸੇ ਨਾਲ ਹੀ ਹੋਵੇ।
ਹਾਂ, ਸਹੀ ਗੱਲ ਆ,
ਹੂੰ
ਖੁਸ਼ੀ ਨੂੰ ਹਾਂ
ਸਕੂਨ ਚਾਹੀਦਾ ਜ਼ਿੰਦਗੀ 'ਚ ਹਨਾ।
ਹਾਂ
ਜ਼ਿੰਦਗੀ ਮਹਾਰਾਜ ਤੰਦਰੁਸਤੀ ਬਖਸ਼ੇ ਹਨਾ।
ਹਾਂ,
ਹੂੰ
ਜਿਵੇਂ ਪਿੰਡ ਦੀਆਂ ਗਲੀਆਂ ਹੁੰਦੀਆਂ ਨੇ ਹਨਾ, ਉਵੇਂ ਇੱਥੋਂ ਦੀਆਂ ਇਹੀ ਗਲੀਆਂ ਨੇ, ਛੋਟੀਆਂ ਛੋਟੀਆਂ ਭੀੜੀਆਂ ਜਿਹੀਆਂ, ਏਡੇ ਕੁ ਰਸਤੇ ਐਡੀਆਂ ਜਿਹੀਆਂ ਪਈਆਂ ਆਪਣੇ ਖੇਤਾਂ ਨੂੰ ਜਾਂਦੀਆਂ ਹੁੰਦੀਆਂ
ਅਬੇ ਲੱਕੜਾਂ ਵੇਲੇ ਲੈ ਕੇ ਆਏ ਹੋਣੇ ਕਿਤੋਂ ਵਿਚਾਰੇ।
ਹਨਾ। ਵਿਚਾਰੇ ਬਹੁਤ ਮਿਹਨਤੀ ਹੁੰਦੇ ਨੇ, ਬਹੁਤ ਸਟਰਗਲ ਕਰਦੇ ਨੇ। ਆਪਾਂ ਨੂੰ ਵੇਖਣ ਨੂੰ ਲੱਗਦਾ, ਜਿਹੜੇ ਇੱਥੇ ਘੁੰਮਣ ਆਉਂਦੇ ਨੇ ਉਹਨਾਂ ਨੂੰ ਲੱਗਦਾ ਕਿ ਯਾਰ ਪਹਾੜ ਪਹਾੜ, ਪਰ ਜੇ ਪਰ ਜਿਹੜੇ ਇੱਥੋਂ ਦੇ ਅਸਲ ਲੋਕ ਰਹਿੰਦੇ ਨੇ, ਉਹਨਾਂ ਦੀ ਲਾਈਫ ਬਹੁਤ ਸਟਰਗਲ ਵਾਲੀ ਹੁੰਦੀ ਹੈ
ਹੂੰ ਆਹੀ ਪੁੱਛਣਾ ਪਾ ਕਦੋਂ ਲਾਏ ਹੁੰਦੇ ਤੰਬੂ ਜੀ?
ਹਨਾ। ਜਦੋਂ ਸਾਹਮਣੇ ਘਰ ਦੇਖੋ ਕਿੱਡਾ ਸੋਹਣਾ ਹੈ। ਤੁਸੀਂ ਨਾ ਆ ਵੀ ਦੇਖਦੇ ਪਏ ਹੋਵੋਗੇ ਕਿ ਆਸੇ ਪਾਸੇ ਇਦਾਂ ਦੇ ਬਹੁਤ ਨੇ ਹਨਾ। ਇਹ ਵੀ ਤੁਹਾਨੂੰ ਦੱਸਦੇ ਹਾਂ ਆਪਾਂ ਕਿ ਇਹ ਕੀ ਚੀਜ਼ ਕੀ ਹੈ, ਇਹ ਕਿਹੜੀ ਸ਼ੈ ਆ।
ਹੂੰ
ਉਹਦੇ ਚ ਬਹੁਤ ਲੱਗਦਾ।
ਇਹ ਤੇ ਮੰਮੀ ਮੈਨੂੰ ਲੱਗਦਾ ਸਬਜ਼ੀ ਸੁਬਜ਼ੀ ਲੱਗਦੀ ਹੈ ਹਨਾ।
ਹਾਂ, ਉਹ ਫੁੱਲ ਵੀ। ਸਤਿ
ਬੇਬੇ ਨੂੰ ਆਪਾਂ ਗੱਡੀ 'ਚ ਬਿਠਾਇਆ ਹੋਇਆ ਕਿਉਂਕਿ ਬੇਬੇ ਤੋਂ ਇੰਨਾ ਤੁਰਨਾ, ਅਸੀਂ ਕਿਹਾ ਇੱਕ ਲੋਕੇਸ਼ਨ ਵੇਖਾਂਗੇ ਜਿੱਥੇ ਆਪਾਂ ਲਿਜਾ ਸਕੀਏ, ਉੱਥੇ ਫਿਰ ਬੇਬੇ ਨੂੰ ਵੀਲ ਚੇਅਰ ਤੇ ਬਿਠਾ ਕੇ ਲੈ ਜਾਵਾਂਗੇ।
ਹਾਂ, ਇਹ ਤੋਂ ਬਾਅਦ ਆਪਾਂ ਜੰਗਲ 'ਚ ਵੀ ਜਾਣਾ, ਉਹ ਜਿਹੜੇ ਕੈਂਪ ਲਾਉਣਾ ਜਿੱਥੇ ਆਪਾਂ।
ਹਾਂ, ਇੱਥੇ ਸੱਜਣੋ ਇੱਕ ਜੰਗਲ ਬਹੁਤ ਸੋਹਣਾ, ਉੱਥੇ ਆਪਾਂ ਕੈਂਪਿੰਗ ਕਰ।
ਸਤਿ ਸ੍ਰੀ ਅਕਾਲ ਬੁਲਾਓ ਉਹਨਾਂ ਨੂੰ।
ਸ੍ਰੀ ਅਕਾਲ ਭੈਣ ਜੀ। ਇੱਥੇ ਗਾਵਾਂ ਦੇ ਕੱਦ ਨਿੱਕੇ ਨਿੱਕੇ ਆ ਹਨਾ।
ਹੂੰ
ਮੰਮੀ ਨੇ ਉਦੋਂ ਹੀ ਦੱਸਤਾ ਕਿ ਇਹ ਜਰਸੀ ਗਾਂ ਹੈ।
ਆਪਣੇ ਹੁੰਦੇ ਸੀਗੇ, ਆਪਣੇ ਉਧਰ ਆਏ ਨਾ ਠੰਡੇ ਇਲਾਕੇ ਦੀਆਂ, ਆਪਣੇ ਉਧਰ ਜਾ ਕੇ ਇੰਨਾ ਦੁੱਧ ਨਹੀਂ ਦਿੰਦੀਆਂ, ਇਹ ਗਰਮੀ ਮਨਾਉਂਦੀਆਂ।
ਅੱਛਾ,
ਇਹ ਏਸੀ ਵਾਲੀ ਗਾਉਂ।
ਹਾਂ, ਆਹ ਕਰੇਲੇ ਵੇ ਕਿੱਡੇ ਕਿੱਡੇ ਲੱਗੇ ਹੋਵੇ, ਪਹਾੜੀ ਕਰੇਲੇ।
ਉਹ ਯਾਰ ਆ ਕਿਸੇ ਦੇ ਘਰੇ ਨਾ ਪਹੁੰਚ ਗਏ,
ਅੱਛਾ ਹਾਂ, ਆ ਵੀ।
ਉਹ ਯਾਰ ਕਿਸੇ ਦੇ ਘਰੇ ਨਾ ਚਲੇ ਜਾਈਏ ਆਪਾਂ ਨਾ।
ਕੋਈ ਨਹੀਂ ਕੋਈ ਨਹੀਂ, ਆਪਾਂ ਮੋੜ ਆਵਾਂਗੇ ਫਿਰ ਕੀ ਹੈ ਇਹ ਵਿਚਾਰੀਆਂ।
ਇਹ ਚੜਾਈਆਂ ਗਾਵਾਂ ਤਾਂ, ਇਹ ਗਾਵਾਂ ਉਵੇਂ ਗਿੱਝੀਆਂ ਹੋਈਆਂ।
ਹੂੰ
ਉਹ ਕੀ ਰਾਹ ਜਾਂਦਾ ਮੰਮਾ ਕਿੱਡਾ ਸੋਹਣਾ ਨਾ ਵੀ ਰਹਿਣਾ ਇਦਾਂ ਦੀ ਲੋਕੇਸ਼ਨ ਤੇ ਰਵੇ ਯਾਰ।
ਹਮ। ਹੋਰ ਹੋਰ ਇਹਨਾਂ ਨੂੰ ਪੈਸੇ ਦੇ ਦੇ, ਇਹ ਵੀ ਰੱਖ ਸਕਦੇ ਆਪਾਂ ਨੂੰ।
ਗੱਡੀ ਆਪਾਂ ਉਧਰ ਖਿਲਾਰ ਕੇ ਆਏ ਵੀ ਜਿੱਥੇ ਪਹੁੰਚ ਗਏ
ਹੂੰ ਉਹ ਕੋ ਬੀਜਿਆ ਨੇ ਇੱਧਰ ਹਰਮਨ, ਉਹ ਬੀਜਿਆ ਕੋ।
ਹਨਾ। ਉਹ ਖੇਤੀ ਵੀ ਕਰਦੇ ਨੇ ਬਾਬਾ ਕੁਛ, ਉੱਥੇ ਵੀ ਆਪਾਂ ਜਾ ਕੇ ਆਵਾਂਗੇ, ਪੁੱਛਾਂਗੇ ਕਿਸੇ ਰਾਹ ਜਾਂਦੇ ਹੋਊਗਾ, ਇੱਧਰ ਸਿੱਧੀ ਗਲੀ ਜਾਂਦੀ
ਹੂੰ ਹੂੰ ਹੂੰ
ਚੱਲ ਜਾਗਾ।
ਪਹਾੜਾਂ 'ਚ ਪਤਾ ਕੀ ਹੁੰਦਾ, ਜਿਹੜੇ ਪਿੰਡ ਹੁੰਦੇ ਨੇ ਬੜੀ ਦੂਰ ਦੂਰ ਹੁੰਦੇ ਨੇ। ਹੈਗਾ ਚਾਰ ਕਿਲੋਮੀਟਰ ਹੀ, ਮੈਨੂੰ ਲੱਗਦਾ ਆਪਾਂ ਨੂੰ ਵੀਹ ਕੁ ਕਿਲੋ ਵੀਹ ਕੁ ਮਿੰਟ ਲੱਗ ਗਏ ਹਨਾ ਚਾਰ ਕਿਲੋਮੀਟਰ, ਕਿਉਂਕਿ ਆਏ ਆਏ ਸੜਕਾਂ ਵੀ ਇੱਕ ਟੁੱਟੀਆਂ ਆਈਆਂ।
ਹੂੰ ਹੂੰ
ਗਾਂਵ ਹੀ ਹੈ ਪੰਜਾਬ
ਹੂੰ।
ਪੱਠੇ ਪਾਉਣ ਲੱਗੇ।
हाँ, आपके भी तो गांव ही होता है।
ਹਾਂ ਹਾਂ ਹਾਂ।
ਲਓ ਜੀ, ਤੁਹਾਨੂੰ ਦਿਖਾਉਣੀ ਆ ਇੱਥੋਂ ਦੀ ਸਟਰਗਲ ਵਾਲੀ ਲਾਈਫ। ਨਹੀਂ
ਇਹਦੇ ਨਾਲ
ਮਾੜੇ ਕਰੋ ਕਰੋ ਵੀ,
ਨਹੀਂ, ਤੁਸੀਂ ਤੁਸੀਂ ਪੱਠੇ ਵੱਢਣੇ ਆ?
ਤੇ ਵੱਢ ਲੈਨੇ ਆ।
ਆਹ ਕਰੋ ਕਰੋ।
ਇਹ ਇਹ ਪੱਠੇ ਕੱਟਣੇ ਵਾਸਤੇ ਹੁੰਦੇ
ਇਹ ਕਿੰਨੇ
घास।
ਘਾਸ।
हाँ, ये ऐसे ऐसे घास।
ਪੱਠੇ ਕੱਟਣੇ?
ਐਸੇ ਐਸੇ ਐਸੇ।
ਮਮਾ ਤੁਸੀਂ ਮਰਾ ਨਾ ਲਿਓ, ਤੁਸੀਂ ਰਹਿਣ ਦੋ ਇਹ।
ਇਹ ਤਾਂ ਤਿੱਖੀ ਨਹੀਂ ਗਈ ਅੱਗੋਂ।
नहीं, ये नहीं है तो बिल्कुल ऐसी है, तेज नहीं है, तेज नहीं की हुई है।
ਅੱਛਾ ਅੱਛਾ ਹਾਂ।
ਲਓ ਜੀ, ਨਿੱਕੇ ਜਿਹੇ ਨੂੰ ਚਾਰਾ ਪਾਤਾ ਜੀ, ਪੱਠੇ ਪੱਠੇ ਪਾਤੇ ਆ।
ਇਹ ਸਬੂਤ ਇਹ ਸਬੂਤ ਹੀ ਪਾ ਦਿੰਦੇ ਆ। ਤੁਸੀਂ ਉਹ ਕੁੱਤਰ ਕੇ ਨਹੀਂ ਪਾਉਂਦੇ ਮਿੱਟੀ
ਲਓ ਜੀ, ਇੱਥੇ ਆ ਇਹਨਾਂ ਦੇ ਇੱਥੇ ਮੱਝਾਂ ਗਾਵਾਂ ਹੁੰਦੀਆਂ ਨੇ। ਆਏ ਆਏ ਕਿਊਟੀ,
इन रिश्ते में पंजाब को मैं इनको भी ऐसे।
ਮੈਨੂੰ ਫੜਾ ਦੋ ਪਰਸ, ਮੈਨੂੰ ਫੜਾ ਦੋ।
ਚਲੋ ਧਿਆਨ ਨਾਲ।
ਧਿਆਨ ਸੇ, ਜੇ ਡੱਗ ਪੈਣਾ ਉਹ ਜਾਣਾ ਫੁੱਟਬਾਲ ਵਾਂਗੂ।
ਹੂੰ
ਲਓ ਜੀ, ਇੱਥੇ ਜਿੱਥੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲੇ, ਇੱਧਰ ਲੱਗੇ ਹੋਏ ਆ ਫੁੱਲ।
मम्मा जरूर ले जाना ढंग से बोली है ना।
ਹਾਂ, ਆ ਜਾਓ ਮੰਮਾ, ਧਿਆਨ ਨਾਲ
ਨਹੀਂ ਚੁੱਕੋ ਨਹੀਂ, ਚੱਲ ਪੁੱਤ ਸਿੱਧਾ ਮੈਂ ਆ ਜਾਊਂਗੀ।
ਆ ਜਾਓ, ਆਇਓ ਤੇ ਡੱਗਣਾ ਪਿਓ।
ਨਹੀਂ ਡੇਗਦੇ ਤੇ ਚੱਲ।
ਉਹ ਤੇ ਹੱਥ ਫੜੋ ਮੇਰਾ। ਹਾਂ, ਉਹ ਟਾਪੂ ਲੱਗ ਗਿਆ ਤੇ ਬਸ। ਆਪ ਇਸੀ ਰਸਤੇ ਸੇ ਆਤੇ ਹੋ?
हम भी यहीं से, हमारी तो आदत है,
ਲਓ ਯਾਰ, ਆਹ ਵੇਖ ਲਓ ਕਿੱਡੇ ਖਤਰਨਾਕ ਹੈ।
हम तो घास भी लाते हैं इसी रास्ते से।
हमारी तो आदत है, हम तो घास फूल लाते।
ਇਹ ਤੁਹਾਡੀ ਐਕਸਰਸਾਈਜ਼ ਤਾਂ ਐਸੀ ਹੋ ਜਾਂਦੀ ਹੈ।
और क्या।
ਹਿੰਦੀ ਬੜੀ ਮਾੜੀ ਆ ਮੇਰੀ ਤੇ ਐਵੇਂ।
ਹਾਂ
ਲਓ ਜੀ, ਆ ਜਿਹੜੇ ਆ ਤੁਹਾਨੂੰ ਦੱਸਿਆ ਸੀ ਇਹ, ਹਾਂਜੀ, ਇਸਮੇ ਇਹਦੇ ਚ ਫੁ- ਫੁੱਲ ਲਾਉਂਦੇ ਆ।
आप क्या घूमने आए हैं?
ਹੂੰ।
ਇਹ ਕੌਣ ਸੇ ਫੂਲ ਹੈ?
ये कार्नेशन है, ये Yellow carnation.
ਕਿਆ ਹੈ? ਲਓ ਜੀ।
ਇਹਨਾਂ ਨੂੰ ਤਾਂ ਕਵਰ ਕਾਹਤੋਂ ਕਰ- ਕਰਦੇ ਆ?
ये ये तो मतलब बाहर से मंगवाते हैं हम शीट वगैरह ना इसके लिए करने।
नहीं, खुला क्यों नहीं छोड़ते हैं?
खुला क्यों ये था, वो ऐसे अंदर ही होते गर्मियों में, हीट नहीं होते
ਅੱਛਾ ਅੱਛਾ।
अच्छा, गर्मी है, अच्छा, हीट चाहिए ਹੁੰਦੀ,
ये गर्मी में, इसको हीट चाहिए होती है।
ਹਾਂ।
क्योंकि इधर एरिया ठंडा है ना।
हाँ जी, उसके लिए।
ਹੂੰ।
ये सभी फूल ही लगाते हैं।
ये सारा नीचे तक देखो आप, ये सारा टोटल फूल का, ये कार्नेशन, गुलदाउदी, स्टेटस
ਅੱਛਾ ਅੱਛਾ, ਉਹ ਉੱਥੋਂ ਤੱਕ ਸਾਰਾ, ਉਹ ਵੀ ਤਾਂ ਹੀ ਉਹ ਲੱਗੇ ਹੋਏ ਸਾਰਾ, ਹਨਾ?
ਹੂੰ।
सब लगाते हैं हमारे यहाँ पे। ज्यादा तो फूलों की खेती होती है हमारे यहाँ पे, क्योंकि यहाँ पे ठंड क्या बोलते हैं, ठंड तो क्या, पर यहाँ पे गर्मी नहीं होती ना, इसलिए तो हमारे को इसको कवर करना पड़ता है।
ओ अच्छा, फूल।
ਅੱਛਾ ਅੱਛਾ।
ਲਓ ਸੱਜਣੋ, ਸਾਰੇ ਨੇ ਫੁੱਲ ਹੀ ਲਗਾਏ।
हाँ
ये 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 एक एक वैरायटी लगाते हो ये?
हाँ सारी। नहीं नहीं नहीं, कई वैरायटी है,
नहीं, ये तो कई है इसमें पर है आगे को वहाँ पे कर में येलो, रेड,
ओ अच्छा, ਅਲੱਗ ਅਲੱਗ ਆ।
अलग अलग है।
रानी कलर।
ਲਓ ਜੀ, ਇੱਥੇ ਹੁੰਦੀ ਆ ਫੁੱਲਾਂ ਦੀ ਖੇਤੀ ਪਹਾੜੀ।
ਪਰਸ ਤੁਹਾਡਾ ਸੋਹਣਾ।
Thank you ਜੀ, ਬਾਹਰੋਂ ਆਇਆ ਜੀ।
दादा आमा की तेरी मम्मी है, आपका बेटा होना है ना,
चलिए।
हाँ हाँ,
होगी शादी?
नहीं, शादी करते ही नहीं है ये।
नहीं नहीं,
शादी कर लो
यहाँ से ले जाओ आप, यहाँ पे मिलेंगे आपको काम करने वाली बहू।
नहीं नहीं, पहाड़ पहाड़ में नहीं
काम करने वाली
ਆਓ ਇੱਧਰ ਇੱਧਰ ਕੀ ਕਹਿ ਰਹੇ ਆ?
करानी।
इधर से ले जाओ, काम करने वाली।
पहाड़ से।
बहू पहाड़न।
नहीं, हम हमने यहाँ यहाँ नहीं,
ਸ਼ਰਮਾ ਗਿਆ ਮੁੰਡਾ, ਸ਼ਰਮਾ ਗਿਆ।
आगे।
हमने यहाँ नहीं करानी है।
ये आजकल के बच्चे माँ बाप को कहाँ
ਸਾਡੇ ਨਾ ਉਧਰ
ਨਹੀਂ, ਵਧੀਆ
देखते
ਨਹੀਂ ਇੰਨਾ ਕੰਮ ਕਰਨਾ ਪੈਂਦਾ।
ਵੈਸੇ ਇੱਥੋਂ।
संस्कारी बच्चे।
ਐਵੇਂ ਵਧੀਆ।
ਪਹਾੜਾਂ ਵਿੱਚ ਕੀ ਸ਼ਾਦੀ ਹਰਮਨ ਨੇ।
ਨਹੀਂ ਨਹੀਂ ਭਰਾਵਾ, ਰਹਿਣ ਦੇ।
अच्छा अच्छा, तो काम नहीं हुआ हमारे
ਹਾਂ,
ਆ ਵੇਖ ਲਓ ਜੀ।
यहाँ पे तो ऐसे ही होता है हमारे यहाँ पे।
हाँ भी आप सारा आप
हाँ
अभी की है,
खुद ही करते हैं ना।
हाँ जी, हम तो खुद करते हैं यहाँ पे,
हम पहाड़ों में नहीं कराएंगे, हम कहीं और कराएंगे।
पशु देखने और घास लाना, लकड़ी लानी, सारा काम
ਹੂੰ।
हम्म,
खुद ही
बहुत काम होता है यहाँ पे।
ये सारे भी लेडीज ही करते हैं।
हाँ जी,
लेडीज
हाँ, जेंट्स नहीं करते।
लेडीज ही करते नहीं, जेंट्स भी करते हैं जो घर पे रहते हैं।
कर लेते हैं पर ज्यादा नहीं करते, पर
अगर जॉब वाले हो ना कोई,
अच्छा, ज्यादा नहीं करते हम।
सिर पे चढ़ जाएंगे तुम लोग।
ज्यादा अक्सर ज्यादा काम तो लेडीज ही करती है।
ਹਾਂ, ਨਹੀਂ ਨਹੀਂ, ਬਹੁਤ ਮਿਹਨਤੀ ਯਾਰ, ਸਾਰੇ ਲੋਕ ਬੜਾ ਸਟਰਗਲ ਕਰਦੇ ਨੇ ਇੱਧਰ ਪਹਾੜਾਂ 'ਚ, ਹਨਾ।
हाँ जी।
ਤਾਂ ਹੀ ਤੁਹਾਡੇ ਵਾਲੇ, ਅਹ, ਲੋਕ ਪਤਲੇ ਪਤਲੇ ਆ, ਸਾਡੇ ਵਾਲੇ।
हाँ जी, यहाँ पे सारे ऐसे।
ਮੰਮੀ ਇੱਕੋ ਗੱਲ ਹੀ, ਪਤਲੇ ਆ ਪਤਲੇ। ਚੱਲੀਏ ਉੱਪਰ।
ਚਲੋ।
ਚਲੋ ਚਲੋ, ਉੱਥੇ ਚੱਲਦੇ ਆਪਾਂ ਉਹ ਤੇ ਹੁਣ ਘਰ ਦੇ ਵਿੱਚ ਜੋ।
क्या क्या घूम के आएंगे, काली का टिब्बा भी है यहाँ पे। और हाँ
हाँ जी, जंगल भी है ना एक।
यहाँ ना ऊपर बहुत अच्छा व्यू है वहाँ पे टॉप ना
हाँ, उधर सभी सभी एरिया घूम कर आएंगे हम।
एक भी
पहले तो इनके घर में जाएंगे।
पहले आपके घर में जाएंगे।
हाँ।
चलो चलो चलो,
आप आप शर्माओ मत, घर जैसे
घर ने हमारे ऐसे ही है, हमारे ज्यादा
नहीं, कोई बात नहीं, सभी हमारे भी ऐसे ही हैं।
कोई नहीं, घर तो घर ही होता है।
हाँ हाँ,
मिट्टी के घर है हमारे,
हाँ कोई ना।
कोई बात।
ਪਿੰਡਾਂ 'ਚ ਵੀ ਇਦਾਂ ਦੇ ਹੁੰਦੇ ਆ,
हाँ
घर हमारे ज्यादा अच्छे नहीं है।
ਉਹ ਐਸੇ होते हैं।
घर का क्या है,
मतलब चलिए घर की साफ सफाई अभी तो बाहर का कर लेते हैं मैं का पहले।
देखो जी, शरीर ठीक होना चाहिए, कोई बीमारी नहीं होनी चाहिए, घर
हाँ
हाँ हाँ।
का कुछ नहीं है,
ਹਾਂ, ਸਹੀ ਗੱਲ।
हाँ, ਬਸ।
है ना।
ਜਿਹੜੇ ਵਿੱਚ ਰਹਿੰਦੇ ਨੇ ਬੰਦੇ, ਉਹ ਤੰਦਰੁਸਤ ਹੋਣੇ ਚਾਹੀਦੇ।
हाँ जी, वही है बस।
बस ये है आजकल तो ये बुरे हाल है लोगों का।
ਮੰਮੀ, ਤੁਹਾਨੂੰ ਮਹੀਨਾ ਕੁ ਇੱਥੇ ਛੱਡ ਕੇ ਜਾਈਏ ਤੇ ਵੇਖਿਓ ਢਿੱਡ ਜਿਹਾ ਕਿੱਧਰ ਹੀ ਉੱਡ ਜਾਣਾ।
कोई बात नहीं, छोड़ के जाओ आप, हमारी तरह स्लिम होके आ जाएगी।
ਸਹੀ ਗੱਲ ਆ।
ਆਓ ਲਈ ਜਾਂਦਾ ਵੇਖੋ।
ਅੱਛਾ
ये लिलियम है, ये ये भी फ्लावर है,
ਅੱਛਾ ਅੱਛਾ, ਹਾਂ।
ਅੱਛਾ
ये भी इसमें लगते हैं ग्रीन हाउस में, ये जो है ना
ਓਕੇ ਓਕੇ।
ਅੱਛਾ,
इसमें लगते हैं
ਹਰਮਨ, ਕਿੱਡਾ
ਕਿੰਨੇ ਅੱਛੇ ਫੁੱਲ
यहाँ पे।
ਵਧੀਆ ਮੌਸਮ ਜਿਹਾ ਨਾ।
ਹਨਾ ਯਾਰ, ਮੌਸਮ ਵੀ। इधर है आपका गांव?
हाँ जी, ये करते
ਚਲੋ।
चलो, आगे आगे चलो आप।
चलो दीदी
ਵਿਚਾਰੇ ਬੜੇ ਨਾਈਸ ਨੇ ਇੱਥੋਂ ਦੇ ਲੋਕ, ਇਹ ਨਹੀਂ ਗੁੱਸਾ ਨਹੀਂ ਅਸੀਂ ਨੂੰ ਵਿਚਾਰੇ ਜਿਵੇਂ ਗਈ ਦੋ ਦਿਨ ਦਿਖਾ ਦਿੰਦੇ ਵਿਚਾਰੇ।
ਹਾਂ ਹਾਂ।
ਪਰਸ ਤੇ ਜਿਵੇਂ ਮੈਨੂੰ ਪੱਕੇ ਹੀ।
ਚਲੋ ਚਲੋ, ਚੜੋ। ਧਿਆਨ ਰੱਖਿਆ ਜੀ ਆਂਟੀ ਦਾ।
ਮੰਮੀ ਬਾਬਾ ਕੈਚ ਕਰ ਲੈਣਾ ਜਦੋਂ ਮੰਮੀ ਦਾ ਗਏ।
ਬੇ- ਬੇਬੇ ਗੱਡੀ 'ਚ ਬੈਠੀ ਹੋਈ ਆ।
ਬੇਬੇ ਤਾਂ ਇੱਥੋਂ ਆਫ ਰੋਡਿੰਗ ਹੋਣੀ ਬੇਬੇ। ਇਹ ਮੇਰੀ ਦਾਦੀ ਹੈ।
दादी है सारे ये नहीं आएंगे।
ਹਰਮਨ ਸੇਵ ਘਾਈ ਇੱਥੇ ਦਾ।
ਚਲੋ ਸੇਬ ਕਾ ਕੰਮ ਕਰ ਰਿਹਾ ਹੈ। ਬਾਏ। ਲਓ ਜੀ, ਝਾਜਾ ਝਾਜਾ ਗਾਉਂ ਦੀ ਸੈਰ ਕਰਾਉਣੀ, ਝਾਜਾ ਪਿੰਡ ਦੀ। ਮੰਮੀ ਸੁਬਹ ਦੇ ਕਰੀਆਂ ਪੁੱਤ ਮੈਂ ਸੈਰ ਨਹੀਂ ਕੀਤੀ, ਸੈਰ ਨਹੀਂ ਕੀਤੀ, ਤੇ ਸਾਰੀ ਤਸੱਲੀ ਉਹਨਾਂ ਨੂੰ ਆਈ।
ਆਫ ਰੋਡਿੰਗ ਹੈ ਤਾਂ।
ਹਾਂ
ਕਿਰਾਇਆ ਤਾਂ ਲੱਗਦਾ ਹੀ ਹੋਣਾ।
हाँ जी, किराया लगता है यहाँ से।
ਸਾਡੇ ਤਾਂ ਪੰਜਾਬ ਰੋਡਵੇਜ਼ ਆਧਾਰ ਕਾਰਡ ਚੱਲਦੇ ਆ।
ਦਾ
अच्छा, हमारे
ਫ੍ਰੀ में ਫ੍ਰੀ में आते जाते बस में।
ਆਧਾਰ ਕਾਰਡ ਤੇ ਕੋਈ ਫ੍ਰੀ ਨਹੀਂ।
ਲਓ ਵੀ ਐ ਪੌੜੀਆਂ ਨਾ ਚੜ ਕੇ ਜਾਈਦਾ।
क्या लगता है यहाँ से चलो।
ਲਓ ਜੀ, ਆ ਗਏ ਨੇ ਭੈਣ ਉਹਨਾਂ ਦੇ ਘਰ ਜਿੱਥੇ ਰਹਿੰਦੇ। ਸਾਨੂੰ ਆਏ ਕਿ ਤੁਹਾਨੂੰ ਵਾਈਬ ਆਵੇ ਕਿ ਹਰ ਇੱਕ ਚੀਜ਼ ਕੱਲੀ ਕੱਲੀ ਦਿਖਾਈ।
ਹਾਂ।
आ जाओ।
ਨਮਸਤੇ ਜੀ।
ਹਾਂਜੀ, ਨਮਸਤੇ। ये सभी घर ऐसे ऐसे।
ਨਮਸਤੇ ਭਈਆ।
हाँ, ये हमारे साथ में है।
ਅੱਛਾ ਯਾਰ, ਕਿੰਨਾ ਵਧੀਆ ਨਾ ਇੱਥੇ ਰੁਕਣਾ।
ਹਾਂ, ਆ ਜਾਓ, ਆ ਜਾਓ, ਚਲੋ।
आओ, अंदर चलो।
ਮੰਮਾ ਚੱਪਲੀਆਂ ਲਗਾ ਦੇ।
चाय चाय बनाते हैं, चाय
ਲਾ ਦੋ, ਲਾ ਦੋ, ਲਾ ਦੋ।
ਗੰਦੇ ਨੇ ਬਹੁਤ। ਲੈ ਕਿੰਨਾ ਸੋਹਣਾ ਘਰ ਆ।
ਹਾਂ,
ਆ ਭੈਣੇ, ਇੰਨਾ ਸੋਹਣਾ ਘਰ ਆ, ਤੁਸੀਂ ਏਦਾਂ ਐਵੇਂ ਕਰੀ ਜਾਂਦੇ।
आ जाओ, बैठो।
ਮੰਮਾ ਫੜ ਲਓ ਪਰਸ।
चाय चाय बनाते हैं आपको, बैठो, आओ बैठो। नहीं, ऐसे ही है।
ਨਹੀਂ, ਬਹੁਤ
बढ़िया, बहुत बढ़िया है।
ਨਹੀਂ, ਬਹੁਤ ਬੜੀਆ ਯਾਰ,
ਬਹੁਤ ਸੋਹਣਾ ਘਰ ਆ।
ਹਾਂ,
ਬੜਾ ਵਾਕਿਆ ਜਿਹੜੇ ਮੈਂਬਰ ਰਹਿੰਦੇ ਨੇ ਉਹ ਤੰਦਰੁਸਤ ਹੋਣੇ ਚਾਹੀਦੇ।
पानी पानी ले, पानी पियेंगे?
ਹਾਂ ਹਾਂ, ਪਿਆ ਦੋ।
हाँ,
ਥੱਕ ਗਏ ਚੜ ਚੜ ਕੇ। ਹਾਂ,
ਬਹੁਤ ਵਧੀਆ ਵਾ।
ऐसे ही है।
ਬੈਠ ਜਾਓ ਭੈਣੇ, ਤੁਸੀਂ ਵੀ ਬੈਠ ਜਾਓ।
हाँ, बैठो आप आप बैठो।
ਕੋਈ ਨਾ, ਕੋਈ ਨਾ।
ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਜੀ ਕਰਦਾ ਇੱਥੇ ਰਹਿ ਵੀ ਜਾਣਾ
ਵੇਲਾ ਕਿੰਨੀ ਸਫਾਈ ਹੈ ਤੇ ਕਿੰਨਾ ਸੋਹਣਾ।
ਹਨਾ। ਸਫਾਈ ਵੀ ਕਿੰਨੀ ਆ, ਕਿੰਨਾ ਵਧੀਆ ਨੇਚਰ ਆ, ਸਭ ਕੁਝ।
ਹੂੰ
ਸੋ ਬੜਾ ਵਧੀਆ ਇਹ ਲਾਈਫ ਇੱਥੋਂ ਦੀ ਹਨਾ, ਇੱਕ ਪਿੰਡ ਦੀ, ਪਹਾੜ ਦੇ ਜਿਹੜੇ ਬੜਾ ਸਟਰਗਲ ਆ ਮੰਮਾ।
ਹੂੰ ਆਪਾਂ ਦੂਜੀਆਂ ਚੀਜ਼ਾਂ ਵੇਖਦੇ ਰਹਿੰਦੇ ਆ ਨਾ, ਜਿੱਥੇ
ਸਹੀ ਗੱਲ ਆ, ਸਟਰਗਲ ਬਹੁਤ ਆ ਇਹਨਾਂ ਦਾ। ਹਾਂ,
ਹਾਂ, ਸੋਹਣਾ ਜਾਂ ਕੋਈ ਮਹਿੰਗਾ ਹੋਟਲ ਦੇਖ ਲਿਆ ਜਿਵੇਂ ਆਪਾਂ ਕੱਲ ਗਏ, ਪਰ ਜਿਹੜੀ
ਆਪਾਂ ਹਿੱਲ ਸਟੇਸ਼ਨ ਜਾਂ ਕਿਵੇਂ ਆ, ਪਰ ਹਾਂ।
ਹੁਣ ਇਹਨਾਂ ਨੂੰ ਖੁਸ਼ੀ ਕਿੰਨੀ ਆ ਵੀ ਇਹ ਆਏ ਆ ਹਨਾ।
ਹੂੰ ਹੂੰ
ਹਨਾ ਕੋਈ ਉਹ ਨਹੀਂ ਮੱਥੇ ਵੱਟ ਪਾਉਣ ਵਾਲੀ ਗੱਲ ਨਹੀਂ।
ਹਾਂ, ਪਾਉਣ ਵਾਲੇ
ਹਾਂ, ਵੇਖ ਲਓ ਵਿਚਾਰੇ ਭੱਜੇ ਫਿਰਦੇ ਆ ਨਾ ਆਪਣੇ।
ਭੱਜੇ
ਅੱਜ ਅੱਜ ਪਹਾੜੀ ਚਾਹ ਪੀਵਾਂਗੇ ਆਪਾਂ।
ਇਹਨਾਂ ਦੇ। ਇਹ ਬਾਲਦੇ ਵੀ ਚੁੱਲ੍ਹਾ ਤੇ ਧੂੰਆਂ ਵੀ ਨਹੀਂ ਜਮਾ ਹੋਇਆ। ਵਿਖਾ ਕੇ ਲਿਆ।
ਹਾਂ, ਉਹ ਉਹ ਬਾਅਦ ਚ ਰਸੋਈ ਦਿਖਾਉਣਾ ਮੰਮਾ, ਦਿਖਾ ਲਿਓ ਤੁਸੀਂ ਨਾਲ ਉਹਨਾਂ ਨੂੰ ਪੁੱਛ ਲਓ ਪਹਿਲਾਂ।
ਰਸੋਈ ਦੇਖ ਸਕਦੇ
हाँ जी, देख सकते बिल्कुल। ऐसा नहीं है कुछ नहीं, छोटा सा किचन।
ਆ ਜਾਓ, ਆ ਜਾਓ।
ਨਹੀਂ ਨਹੀਂ, ਬੜੀਆ।
ਅੰਦਰ ਹੈਗੀ
हाँ, चलो।
ਬਹੁਤ बढ़िया ਹੈ।
ਬਲਬ ਨਹੀਂ।
हाँ है।
ਉਹ ਫਲੈਸ਼ ਆਨ ਕਰ ਲਈ।
ये लाइट ही नहीं शायद आती ना।
यहाँ पर दूसरा दूसरा।
अब कोई ना कोई ना।
ਆ ਇਹਦੇ ਚ ਕੀ ਚੁੱਲ੍ਹਾ ਪਾਇਆ?
हाँ जी, ये चूल्हा है।
ਅੱਛਾ, ਧੂੰਆਂ ਬਿਲਕੁਲ ਹੀ ਨਹੀਂ ਹੈਗਾ।
धुआं बिल्कुल नहीं, ये सिर्फ
ਅੱਛਾ, ਗੈਸ ਵਾਂਗੂ ਹੀ ਆ, ਵੇਖ ਲਓ ਬਿਲਕੁਲ।
ਅੱਛਾ, ਉਹ ਲੱਗੀ ਪੈਪ। हाँ।
ਹਨਾ।
अच्छा, ये चूल्हा है।
ये ठंड के लिए जैसे हमारे बर्फ गिरती है ना, यहाँ पे स्नोफॉल होता है, उसके लिए ना क्या होता है, हम बाहर क्या होता है लकड़ी वगैरह हम इसमें स्टोर करके रखते थे ना कि
अच्छा अच्छा।
ਯਾਰ ਬੜਾ ਸੋਹਣਾ
किस महीने में होता है वो स्नो का?
स्नोफॉल जनवरी में होता है, जनवरी दिसंबर।
Okay okay.
ਯਾਰ, ਕਿੱਡਾ ਸੋਹਣਾ ਚੁੱਲ੍ਹਾ ਜਮਾ ਆਪਣੇ ਤਾਂ ਮੰਮੀ ਦੇ ਧੂਏ ਨਾਲ ਅੱਖਾਂ ਲਾਲ ਹੋ ਜਾਂਦੀ।
हाँ, दिसंबर
ਆਂਟੀ ਬੈਠੇ ਮਾੜੇ।
ਕਿੰਨਾ ਵਧੀਆ ਸੋਹਣਾ।
गर्म रहता है ना ये, गर्मियों में
ਹਾਂ,
हाँ, बड़ा गर्म गर्म रहता है।
थोड़ी हाँ, गर्मियों में थोड़ी दिक्कत होती है ना, ठंड में बहुत अच्छा होता है।
ਆਪਾਂ ਨੂੰ ਪਤਾ ਕੀ ਆਹ ਕਹਿੰਦੇ ਸੀ ਆਂਟੀ ਲੈ ਕੇ ਦੇਣਾ।
ये लो
ਅੱਛਾ, ਉਹਦੇ ਨਾਲ ਹੀ ਮੰਮਾ।
ਆਹ ਵੇ ਭਾਂਡੇ ਰੱਖਣ ਵਾਲਾ।
हाँ जी।
ਹਾਂ, ਐਵੇਂ ਦਾ ਹੀ।
ਯਾਰ ਬੜਾ ਬੜਾ ਸੋਹਣਾ, बहुत सुंदर घर है आपका।
ਕਿੰਨੇ ਸਾਫ ਸੁਥਰਾ ਰਸੋਈ ਹੈ ਨਾ।
ਹਾਂ,
ਹਾਂ, ਬਹੁਤ ਸੋਹਣਾ ਵਾ।
आप तो सफाई बहुत रखते हो।
क्या गाँव में सब कुछ रखना पड़ता है।
ਉਹ ਲੱਕੜੀਆਂ ਵੇਖੋ ਉਹ ਇੱਧਰ।
अभी बिस्कुट
अच्छा, इसे खोलकर बीच में डाल देते हो आप हैं?
आ उनको नहीं चाहिए नहीं आंटी को चाहिए।
ਹਾਂ, ਲੈ ਜਾਣਗੇ ਬੇਬੇ।
ले जाएंगे।
तो ऊपर नहीं आते, ऊपर नहीं आते, पकड़ पकड़ के आना चाहिए ऊपर।
नहीं नहीं, ऊपर नहीं आ सकता।
ਉਹਨਾਂ ਨੂੰ ਚੜਿਆ ਨਹੀਂ ਜਾਂਦਾ।
इतना ऊपर नहीं ना, ज्यादा तुर नहीं सकते वो।
ज्यादा ਤੁਰ ਤੁਰ ਨਹੀਂ ਸਕਦੇ ਕਿ ਚੱਲ ਨਹੀਂ ਸਕਦੇ।
ਚਲੋ ਸਮਝ ਗਏ ਯਾਰ, ਸਮਝਣਾ ਚਾਹੀਦਾ। ਉਹ ਬੜਾ ਵਧੀਆ ਲੱਗ ਰਿਹਾ ਯਾਰ, ਨਵਾਂ ਐਕਸਪੀਰੀਅੰਸ ਹੈ।
ਹਾਂ,
ਕਿੰਨੀ ਸਫਾਈ ਵੇਖ ਲਾ, ਵਧੀਆ ਚੱਪਲ ਬਾਹਰ ਲਾਉਂਦੇ ਨੇ।
दीदी। हाँ जी, देवा देव नमकीन बिस्कुट और नमकीन
ਉਹ ਨਹੀਂ, ਘਰ ਸਾਨੂੰ ਚੱਕ ਕੇ ਨਹੀਂ
नहीं नहीं, साथ में नहीं, कुछ नहीं चाहिए, कुछ नहीं, नहीं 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 नहीं, सूखा ही कोई नहीं,
थोड़ा सा ऐसे कैसे फिर सूखा सूखा है।
ਸੂਕਾ ਚਾਹ ਦੇ।
नहीं, बिस्कुट ही क्या
नहीं कोई कुछ चीज।
ਇਹਦਾ ਕੀ ਨਾਮ ਸੀ?
ਪਤੀੜ ਪਤੀੜ।
ਪਤੀੜ ਯਾਰ, ਬਹੁਤ ਸਵਾਦ ਆ ਯਾਰ।
ਬਹੁਤ ਸਵਾਦ।
ਇੰਨੀ ਖੇਚਲ
ਉਹੀ ਤੇ ਮੈਂ ਕਿਹਾ, ਕਹਿੰਦੇ ਤੁਹਾਨੂੰ ਖਵਾ ਕੇ।
ਚਾਹੀਦਾ ਨਹੀਂ ਸੀ ਸਾਨੂੰ, ਇੰਨੀ ਖੇਚਲ ਨਹੀਂ ਕਰਨੀ ਚਾਹੀਦੀ।
ਲਓ ਵੀ ਸੱਜਣੋ, ਮਾਹੌਲ ਤੁਸੀਂ ਵੇਖ ਹੀ ਲਿਆ, ਮਾਹੌਲ ਸਾਰਾ ਇੱਕ ਨੰਬਰ। ਸੋ ਇੱਥੇ ਆਪਾਂ ਪਹੁੰਚ ਗਏ ਹਾਂ।
ਹੂੰ
ਸੋ ਜੇ ਵਲੌਗ ਵਧੀਆ ਲੱਗਾ ਤੇ ਵੀਡੀਓ ਨੂੰ ਲਾਈਕ ਕਰ ਦਿਓ। ਬਾਕੀ ਅਗਲਾ ਪਾਰਟ, ਅਗਲੇ ਪਾਰਟ 'ਚ ਤੁਹਾਨੂੰ ਆਪਾਂ ਸਾਰੇ ਇਹਨਾਂ ਦਾ ਘਰ ਦਿਖਾਵਾਂਗੇ, ਜਿਵੇਂ ਖਾਂਦੇ ਆ, ਰਹਿਣਾ ਸਹਿਣਾ, ਜਿੰਨੇ ਵੀ ਪਹਾੜੀ ਏਰੀਏ 'ਚ ਜਿਹੜੇ ਲੋਕ ਮਿਹਨਤ ਕਰਦੇ ਨੇ, ਕਿਵੇਂ ਬਣਾਉਂਦੇ ਨੇ, ਕਿਵੇਂ ਖਾਂਦੇ ਨੇ, ਕਿਵੇਂ ਪਹਾੜ ਤੇ ਜਾਂਦੇ ਨੇ, ਸਾਰਾ ਕੁਝ ਉਹ ਤੁਹਾਨੂੰ ਆਪਾਂ ਅਗਲੇ ਵਲੌਗ 'ਚ ਦਿਖਾਵਾਂਗੇ।
ਹੂੰ ਹੂੰ
ਇਹਨਾਂ ਦੀ ਵਿਲੇਜ ਲਾਈਫ, ਕਿ ਪਹਾੜੀਆਂ ਦੀ ਅਸਲੀ ਲਾਈਫ ਹੁੰਦੀ ਕਿੱਦਾਂ ਦੀ ਆ, ਉਹ ਤੁਸੀਂ ਆਪਣੇ ਸੈਕ
ਹੂੰ ਨਾਲੇ ਆਪਾਂ ਸ਼ਰਮ ਜਿਹਾ ਹੋ ਗਏ ਥੋੜਾ ਜਿਹਾ ਆਪਾਂ।
ਨਾਲੇ ਆਪਾਂ ਸਮਝ ਗਏ। ਸੋ ਸੈਕਿੰਡ ਪਾਰਟ 'ਚ ਦਿਖਾਵਾਂਗੇ।
ਹਾਂ।
ਸੋ ਨੇਚਰ, ਹਵਾ, ਬਹੁਤ ਕੁਦਰਤ ਦੇ ਨਜ਼ਾਰੇ। ਇਹ ਵੇਖ ਲੈ ਹੀਰਾ, ਕੁਦਰਤ ਨਾਲ ਛੇੜਛਾੜ ਨਹੀਂ ਇੰਨੀ ਕਰਦੇ।
ਹੂੰ ਹੂੰ ਹਾਂ ਹਾਂ।
ਨਹੀਂ ਤਾਂ ਆਪਣੇ ਨਾ ਪਿੰਡਾਂ ਗਲੀ ਬਣਾ ਲਓ, ਐਡੇ ਖੁੱਲੇ ਘਰ ਉਹਨੇ ਕੁ ਜੇ ਹਨਾ। ਸੋ ਬੜਾ,
ਨਹੀਂ ਤਾਂ ਆਪਣੇ ਤਾਂ ਘਰਾਂ ਦੇ ਅੱਗੇ ਕਿੱਡੇ ਕਿੱਡੇ ਹੁਣ ਬਣਾਏ ਹੁੰਦੇ ਹਨਾ।
ਹਾਂ, ਬੜਾ ਵਧੀਆ ਸਭ ਕੁਝ, ਆਸੇ ਪਾਸੇ ਪਹਾੜੀ ਪਹਾੜ ਨੇ।
ਹੂੰ।
ਸੋ ਤੁਸੀਂ ਵੀ ਆਪਦੇ ਪਰਿਵਾਰ ਨਾਲ ਜ਼ਰੂਰ ਆਇਓ ਤੇ ਅਗਲਾ ਪਾਰਟ ਮਿਸ ਨਾ ਕਰਿਓ ਸੱਜਣੋ। ਸੋ ਜਿਉਂਦੇ ਵਸਦੇ ਰਹੋ, ਮਾਲਕ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਆਹ ਵੇਖੋ ਕਿੰਨੇ ਉਹਨੇ ਉਧਰ ਵੇਖੋ, ਆਹ ਵੇਖੋ, ਚੁੱਕ ਕੇ ਲੈ ਕੇ ਆਉਂਦੇ ਪਏ।
ਬਹੁਤ ਮਿਹਨਤੀ ਆ। ਓਕੇ ਜੀ, ਬਾਏ ਹੀਰਾ ਜੀ, ਸਤਿ ਸ੍ਰੀ ਅਕਾਲ ਜੀ।
ਬਾਏ ਬਾਏ।
ਤੁਹਾਨੂੰ ਸਾਰਿਆਂ ਨੂੰ ਵੀ ਸਤਿ ਸ੍ਰੀ ਅਕਾਲ।
ਕਿੱਡੀ ਕਿੱਡੀ ਬੋਰੀਆਂ ਚੁੱਕ ਕੇ ਲਿਆਉਂਦੇ ਪਏ ਵੇਖੋ।
ਨਹੀਂ ਯਾਰ।
ਹੂੰ।